ਸ਼ੁਰੂ ਕਰ ਰਹੇ ਹਾਂ ਕਵਿਤਾ ਨਿੱਕੀਆਂ ਜਿੰਦਾਂ ਵੱਡੇ ਸਾਕੇ, ਜੋ ਕਿ ਹਰ ਸਾਲ ਦੀ ਤਰ੍ਹਾਂ ਸਾਡੇ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ, ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ, ਚਾਰ ਪੁੱਤਰ ਬਖਸ਼ੇ ਸਨ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ, ਆ ਸ਼ਹਿਨਸ਼ਾਹ ਨਾ ਕਹੋ ਸਿੰਘੋ ਮੈਨੂੰ ਕਿ ਕਿਸ ਦਾ ਨਾਲ ਸੀ ਕਰਜ਼ ਉਤਾਰਿਆ ਮੈਂ। ਮਾਵਾਂ ਨੂੰ ਪੁੱਤਰ ਬੜੇ ਪਿਆਰੇ ਆ, ਭੈਣਾਂ ਨੂੰ ਵੀਰ ਬੜੇ ਪਿਆਰੇ ਆ। ਜਦੋਂ ਦਸ ਮਿੰਟ ਬੱਚਾ ਆਪਣਾ ਸਕੂਲੋਂ ਲੇਟ ਹੋ ਜਾਏ, ਕਿਤੇ ਹੋਰ ਪਾਸੋਂ ਲੇਟ ਹੋ ਜਾਏ, ਸਾਰੇ ਟੱਬਰ ਨੂੰ ਝੱਪ ਭੱਜਣਾ ਪੈ ਜਾਂਦੀਆਂ। ਪਰ ਮੇਰੇ ਸਾਹਿਬੇ ਕਮਾਲ ਜਿਨ੍ਹਾਂ ਨੇ ਦੇਸ਼ ਕੌਮ ਦੀ ਖਾਤਰ ਵੱਡੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਔਰ ਛੋਟੇ ਸਾਹਿਬਜ਼ਾਦੇ ਸਰਹੰਦ ਨੀਹਾਂ ਦੇ ਵਿੱਚ ਚਿਣੇ ਗਏ। ਕਿਸੇ ਸ਼ਾਇਰ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਕਹਿੰਦੇ ਪੁੱਤਾਂ ਵਾਲਿਓ ਪੁੱਤਾਂ ਦੇ ਦੁੱਖ ਡਾਢੇ। ਇਹ ਸ਼ੇਰ ਮੈਨੂੰ ਦੁਬਾਰੇ ਬੋਲਣਾ ਪੈ ਗਿਆ। ਕਹਿੰਦੇ ਪੁੱਤਾਂ ਵਾਲਿਓ ਪੁੱਤਾਂ ਦੇ ਦੁੱਖ ਡਾਢੇ, ਕਲਮ ਕਵੀ ਦੀ ਬੰਦ ਬਿਆਨ ਹੋ ਗਈ। ਕਹਿੰਦੇ ਪੁੱਤਾਂ ਵਾਲਿਓ ਪੁੱਤਾਂ ਦੇ ਦੁੱਖ ਡਾਢੇ, ਕਲਮ ਕਵੀ ਦੀ ਬੰਦ ਬਿਆਨ ਹੋ ਗਈ। ਦਸ਼ਰਥ ਡਿੱਗ ਮਹਿਲ ਤੋਂ ਸੀ ਮਰਿਆ, ਜਦੋਂ ਅੱਖਾਂ ਤੋਂ ਉਹਲੇ ਸੰਤਾਨ ਹੋ ਗਈ। ਤਾਨ ਸੈਨ ਰਾਗੀ ਦਾ ਜਦੋਂ ਪੁੱਤ ਮਰਿਆ, ਘੁੱਗਾ ਬੋਲਣੋਂ ਬੰਦ ਜ਼ੁਬਾਨ ਹੋ ਗਈ। ਸੁਣੀ ਮੌਤ ਅਭਿਮਨਿਊ ਦੀ ਜਦੋਂ ਅਰਜਨ, ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ। ਮੇਰਾ ਕਹਿਣ ਦਾ ਭਾਵ ਚਾਰ ਧਰਮ ਹੋਏ ਨੇ, ਚਾਰੇ ਧਰਮਾਂ ਵਾਲੇ ਸਾਡੇ ਬਾਬਾ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਮਾਣ। ਧਰਮ ਤਾਂ ਸਾਰੇ ਹੋਏ ਆ, ਪਰ ਸਾਰੇ ਪੁੱਤਰਾਂ ਦੇ ਵਿਆਹ ਵਿੱਚ, ਵਿਯੋਗ ਦੇ ਵਿੱਚ ਸਾਰੇ ਸਾਰੇ ਅੱਖਾਂ ਦੇ ਵਿੱਚ ਹੰਝੂ ਡਿੱਗੇ ਆ, ਰੋਏ ਆ। ਪਰ ਇੱਕੋ ਇੱਕ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤਾਂ ਗੜ੍ਹੀ ਤੇ ਖੜ ਕੇ ਜੈਕਾਰੇ ਛੱਡਦੇ ਆ, ਕੋਈ ਅੱਖਾਂ ਚੋਂ ਹਿੰਦ ਨਹੀਂ ਆਉਂਦੀ। ਆਓ ਜਦੋਂ ਆਪਾਂ ਸਰਹੰਦ ਦੀ ਗੱਲ ਕਰੀਏ, ਛੋਟੇ ਸਾਹਿਬਜ਼ਾਦੇ ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਿਸ ਸਮੇਂ ਸੂਬੇ ਸਰਹੰਦ ਵੱਲੋਂ ਬੜੇ ਲਾਲਚ ਦਿੱਤੇ ਗਏ ਵੀ ਤੁਹਾਨੂੰ ਸੋਨੇ ਦੀਆਂ ਮੋਹਰਾਂ ਦੇਵਾਂਗੇ, ਤੁਹਾਨੂੰ ਆਹ ਦੇਵਾਂਗੇ, ਕੋਠੀਆਂ ਮਹਿਲ ਬੰਗਲੇ ਦੇ ਦੇਵਾਂਗੇ, ਤੁਸੀਂ ਈਨ ਮੰਨ ਲਓ। ਪਰ ਉਹ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੱਚੇ ਆ, ਉਹਨਾਂ ਨੇ ਕਦੇ ਈਨ ਨਹੀਂ ਮੰਨੀ। ਪਰ ਲਾਸਟ ਤੇ ਹੋਇਆ, ਪਰ ਸੂਬੇ ਸਰਹੰਦ ਨੇ ਹੁਕਮ ਦੇ ਦਿੱਤਾ ਵਜ਼ੀਰ ਖਾਨ ਨੂੰ ਕਿ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਵੇ। ਮੈਂ ਲੜਕਾ ਸ਼ਾਰਟ ਕਰਦਾ ਕਿਉਂਕਿ ਸਮਾਂ ਸੀਮਤ ਆ। ਆਓ ਜਿਸ ਸਮੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਉਸ ਸਮੇਂ ਦੀ ਕਵਿਤਾ ਮੈਂ ਢਾਡੀ ਜਥੇ ਤੋਂ ਸਰਵਣ ਕਰਾ ਰਿਹਾ ਕਿ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ। ਕਿਉਂਕਿ ਇਹ ਕਵਿਤਾ ਸਾਡੇ ਸਤਿਕਾਰ ਬਾਬਾ ਜੀ ਬੈਠੇ, ਬਾਬਾ ਮਹਿੰਦਰ ਸਿੰਘ ਜੀ, ਬੀਬਾ ਜੀ ਦੀ ਗਾਈ ਹੋਈ ਕਵਿਤਾ। ਮੈਨੂੰ ਪਤਾ ਸਾਡੇ ਸਤਿਕਾਰ ਬਾਬਾ ਮਹਿੰਦਰ ਸਿੰਘ ਜੀ ਆਪ ਹੀ ਬਹੁਤ ਜੋ ਸੰਗੀਤ ਨੂੰ ਪਿਆਰ ਕਰਦੇ ਆ, ਪੁਰਾਣੀਆਂ ਚੀਜ਼ਾਂ ਸੁਣ ਕੇ ਰਾਜੀ ਆ। ਆਓ ਸੋ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹਨਾਂ ਨਾਲ ਭੁੱਚੋ ਵਾਲਾ ਜੱਥਾ ਇਹ ਇਉਂ ਕਰਿਆ ਜੀ।
ਆ ਲੈ ਲਾਡੀ ਇੱਧਰ।
ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ।
ਸਾਡੇ ਸਤਿਕਾਰਯੋਗ ਭਾਈ ਦਰਸ਼ਨ ਸਿੰਘ ਜੀ ਝੱਲੀ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਢਾਡੀ ਜਥੇ ਦਾ। ਸਾਡੇ ਫੌਜੀ ਸਾਹਿਬ ਸਲੇਮਪੁਰ ਵਾਲੇ, ਜੋ ਕਿ ਬਹੁਤ ਹੀ ਸਤਿਕਾਰ ਕਰਦੇ ਆ, ਹਰ ਸਟੇਜ ਤੇ ਸਾਡਾ ਮਾਣ ਸਤਿਕਾਰ ਕਰਦੇ ਆ। ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ ਤੋਂ ਭਾਈ ਰਾਣਾ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਸਪੈਸ਼ਲ ਮਾਣ। ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਨੌਜਵਾਨਾਂ ਦੇ ਵਿੱਚੋਂ ਭਾਈ ਹਰਦੀਪ ਸਿੰਘ ਜੀ, ਇਹਨਾਂ ਵੱਲੋਂ ਸੌ ਰੁਪਏ ਢਾਡੀ ਜਥੇ ਦਾ ਮਾਣ। ਪੂਰੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰਾ ਸਤਿਕਾਰ। ਸੁਣੋ ਪਿਆਰ ਸਤਿਕਾਰ ਦੇ ਨਾਲ ਲਾਈਨਾਂ ਨੂੰ ਸਰਵਣ ਕਰੋ। ਮੈਂ ਜ਼ਿਆਦਾ ਨਾਮ ਬਾਅਦ ਚੋਂ ਬੋਲੂਗਾ ਕਿਉਂਕਿ ਉਹ ਸਿਸਟਮ ਥੋੜਾ ਚੇਂਜ ਹੋ ਜਾਂਦਾ। ਸੁਣੋ ਪਿਆਰ ਨਾਲ।
ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਧਰਤੀ ਵਿੱਚ ਕਿਵੇਂ ਕਰੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ।
ਪ੍ਰਧਾਨ ਸਾਹਿਬ ਦੇ ਭਤੀਜਾ ਜੀ ਭਾਈ ਕਾਲਾ ਸਿੰਘ ਜੀ, ਇਹਨਾਂ ਵੱਲੋਂ ਵੀ ਸੌ ਰੁਪਇਆ ਢਾਡੀ ਜਥੇ ਦਾ ਮਾਣ। ਪਰਮਾਤਮਾ ਇਸੇ ਤਰ੍ਹਾਂ ਪਰਿਵਾਰਾਂ ਦੀ ਚੜ੍ਹਦੀਆਂ ਕਲਾ ਰਹਿਣ, ਜੋ ਰਾਗੀਆਂ ਢਾਡੀਆਂ ਸਤਿਕਾਰ ਕਰਦੇ ਹਨ ਉਹਨਾਂ ਦੀ ਪਰਮਾਤਮਾ ਜ਼ਿੰਦਗੀ ਤਰੱਕੀ ਬਖਸ਼ਦਾ। ਸੁਣੋ ਪਿਆਰ ਦੇ ਨਾਲ।